ਭਾਰਤ ਸਰਕਾਰ ਨੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਉੱਤੇ ਬਣੀ ਫਿਲਮ ਪੰਜਾਬ 95 ਦੇ ਉੱਤੇ ਪਾਬੰਦੀ ਲਗਾ ਦਿੱਤੀ ਏ। ਅੱਜ ਆਪਾਂ ਉਸ ਬਾਰੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸੋਚ ਕੇ ਦੇਖੋ ਕਿ ਜਿਹੜੀ ਭਾਰਤੀ ਹਕੂਮਤ, ਸੈਂਸਰ ਬੋਰਡ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਉੱਤੇ ਬਣੀ ਫਿਲਮ ਨੂੰ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ ਆ, ਤੇ ਉਹੀ ਭਾਰਤੀ ਹਕੂਮਤ ਐਡਵੋਕੇਟ ਭਾਈ ਜਸਵੰਤ ਸਿੰਘ ਜੀ ਖਾਲੜਾ ਨੂੰ ਉਸ ਸਮੇਂ ਕਿਵੇਂ ਬਰਦਾਸ਼ਤ ਕਰਦਾ ਹੋਵੇਗਾ, ਜਿਨ੍ਹਾਂ ਨੇ ਇਹ ਭਾਰਤੀ ਹਕੂਮਤ ਦਾ ਕਰੂਪ ਚਿਹਰਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਦੁਨੀਆ ਦੇ ਸਾਹਮਣੇ ਉੱਤੇ ਲੈ ਕੇ ਆਂਦਾ। ਇੱਕ ਪਾਸੇ ਤੁਸੀਂ ਦੇਖੋ ਕਿ ਕੰਗਨਾ ਰਣੌਤ ਦੀ ਜਿਹੜੀ ਫਿਲਮ ਆ, ਸਿੱਖ ਵਿਰੋਧੀ ਫਿਲਮ, ਪੰਜਾਬ ਵਿਰੋਧੀ ਫਿਲਮ, ਉਹਨੂੰ ਚਲਾਇਆ ਜਾ ਰਿਹਾ ਆ, ਤੇ ਦੂਜੇ ਪਾਸੇ ਪੰਥ ਅਤੇ ਪੰਜਾਬ ਦਾ ਦਰਦ ਬਿਆਨ ਕਰਦੀ ਫਿਲਮ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਬਣੀ ਫਿਲਮ ਪੰਜਾਬ 95 ਦੇ ਉੱਤੇ ਪਾਬੰਦੀ ਲਗਾ ਦਿੱਤੀ ਏ। ਸਰਕਾਰ ਨਹੀਂ ਚਾਹੁੰਦੀ ਕਿ ਜੋ ਪੁਲਿਸ ਨੇ, ਜੋ ਸਰਕਾਰਾਂ ਨੇ ਕੀਤਾ ਸੀ, ਉਹ ਸੱਚ ਸਾਹਮਣੇ ਆਵੇ। ਸਰਕਾਰ ਉਸ ਸੱਚ ਨੂੰ ਹਮੇਸ਼ਾ ਦਬਾ ਕੇ ਰੱਖਣਾ ਚਾਹੁੰਦੀ ਏ ਤੇ ਉਲਟਾ ਸਿੱਖਾਂ ਨੂੰ ਹੀ ਦੋਸ਼ੀ ਗਰਦਾਨਣਾ ਚਾਹੁੰਦੀ ਏ, ਸਿੱਖਾਂ ਨੂੰ ਹੀ ਅੱਤਵਾਦੀ, ਦਹਿਸ਼ਤਗਰਦ, ਪਾਕਿਸਤਾਨ ਦੇ ਪਿੱਠੂ, ਹੋਰ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਸ਼ਬਦ ਦੇ ਕੇ ਤੇ ਸਾਨੂੰ ਬਦਨਾਮ ਕਰਨਾ ਚਾਹੁੰਦੀ ਏ। अजीब दस्तूर है ऐ महज़बी तेरी महफ़िल का, हमारा कत्ल भी किया और मुजरिम भी हम हुए। ਪੰਥ ਅਤੇ ਪੰਜਾਬ ਦੇ ਹੱਕਾਂ ਹਕੂਕਾਂ ਦੇ ਲਈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਧਰਮ ਯੁੱਧ ਮੋਰਚਾ ਲਗਾਇਆ ਸੀ। ਅਕਾਲੀ ਦਲ ਵੀ ਉਸ ਮੋਰਚੇ ਦੇ ਵਿੱਚ ਆਇਆ। ਤਕਰੀਬਨ 2,30,000 ਸਿੰਘਾਂ ਸਿੰਘਣੀਆਂ ਨੇ ਗ੍ਰਿਫਤਾਰੀਆਂ ਦਿੱਤੀਆਂ ਸ਼ਾਂਤਮਈ ਤਰੀਕੇ ਦੇ ਨਾਲ। ਪਰ ਤੁਸੀਂ ਦੇਖੋ ਕਿ ਸਰਕਾਰ ਨੇ 2 ਸਾਲ ਮੋਰਚਾ ਚੱਲਣ ਦੇ ਬਾਵਜੂਦ ਵੀ ਮੰਗਾਂ ਨਹੀਂ ਮੰਨੀਆਂ ਸਿੱਖਾਂ ਦੀਆਂ, ਹੱਕ ਨਹੀਂ ਦਿੱਤੇ, ਉਲਟਾ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰ ਦਿੱਤਾ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕੀਤਾ। ਟੈਂਕਾਂ, ਤੋਪਾਂ, ਬੰਬਾਂ, ਮਸ਼ੀਨ ਗੰਨਾਂ ਦੇ ਨਾਲ ਗੁਰੂ ਘਰ ਦਾ ਅਤੇ ਸੰਗਤਾਂ ਦਾ ਭਾਰੀ ਨੁਕਸਾਨ ਕੀਤਾ ਗਿਆ। ਸਿੱਖ ਰੈਫਰੈਂਸ ਲਾਇਬ੍ਰੇਰੀ, ਤੋਸ਼ਾਖਾਨਾ ਲੁੱਟਿਆ ਗਿਆ। ਇਹ ਕਹਿਰ ਇੱਥੇ ਨਹੀਂ ਖਤਮ ਹੋਇਆ। ਫਿਰ ਪੰਜਾਬ ਦੇ ਵਿੱਚ ਜਾ ਕੇ ਕਹਿਰ ਕੀਤਾ ਗਿਆ, ਘਰ ਘਰ ਦੇ ਵਿੱਚ ਜਾ ਕੇ ਜਿਹੜਾ ਕਹਿਰ ਆ ਉਹ ਕੀਤਾ ਗਿਆ। ਬੇਦੋਸ਼ੇ ਸਿੱਖ ਨੌਜਵਾਨਾਂ, ਅੰਮ੍ਰਿਤਧਾਰੀ ਸਿੱਖ ਨੌਜਵਾਨਾਂ, ਕੇਸਾਧਾਰੀ ਸਿੱਖ ਨੌਜਵਾਨਾਂ, ਜਿਹੜੇ ਨੌਜਵਾਨਾਂ ਨੇ ਆਪਣੇ ਸਿਰ ਦੇ ਉੱਤੇ ਪੀਲਾ, ਨੀਲਾ, ਕੇਸਰੀ ਕੋਈ ਦਸਤਾਰ ਸਜਾਈ ਹੁੰਦੀ ਸੀ, ਕੋਈ ਪਟਕਾ ਬੰਨ੍ਹਿਆ ਹੁੰਦਾ ਸੀ, ਕੇਸਕੀ ਸਜਾਈ ਹੁੰਦੀ ਸੀ, ਸੋ ਉਸ ਨੌਜਵਾਨ ਨੂੰ ਵੀ ਬਿਨਾਂ ਵਜ੍ਹਾ ਗ੍ਰਿਫਤਾਰ ਕਰਕੇ ਤੇ ਉਹਨੂੰ ਥਾਣਿਆਂ ਦੇ ਵਿੱਚ, ਬੁੱਚੜਖਾਨਿਆਂ ਦੇ ਵਿੱਚ ਕੋਹਿਆ ਜਾਂਦਾ ਸੀ। ਤੇ ਸਰਕਾਰ ਨਹੀਂ ਚਾਹੁੰਦੀ ਕਿ ਹੁਣ ਪੰਜਾਬ 95 ਫਿਲਮ ਰਾਹੀਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਰਾਹੀਂ ਫਿਲਮ ਜਿਹੜੀ ਬਣੀ ਆ, ਉਸ ਰਾਹੀਂ ਜਿਹੜਾ ਸੱਚ ਆ ਉਹ ਸਾਹਮਣੇ ਆਵੇ। ਸਰਕਾਰ ਖਾੜਕੂ ਸਿੰਘਾਂ ਨੂੰ, ਜੁਝਾਰੂ ਸਿੰਘਾਂ ਨੂੰ ਜਿਹੜਾ ਆ ਉਹ ਬਦਨਾਮ ਕਰਨਾ ਚਾਹੁੰਦੀ ਹੈ ਕਿ ਇਹੀ ਦੋਸ਼ੀ ਆ, ਪਰ ਉਹਨਾਂ ਸਿੰਘਾਂ ਨੂੰ ਇਸ ਰਾਹੇ ਕਿਉਂ ਤੁਰਨਾ ਪਿਆ, ਉਹ ਇਸ ਫਿਲਮ ਦੇ ਵਿੱਚ ਦਿਖਾਇਆ ਸੀ। ਤੇ ਫਿਰ ਸਰਕਾਰ ਨੇ ਉਹਨਾਂ ਸਿੱਖਾਂ ਦੇ ਉੱਤੇ ਕਿਵੇਂ ਜਿਹੜੇ ਜ਼ਬਰ ਆ, ਜ਼ੁਲਮ ਆ, ਤਸ਼ੱਦਦ ਕੀਤੇ। ਕਿਸੇ ਸਿੱਖ ਨੌਜਵਾਨ ਦੇ ਦੋਨੇ ਹੱਥ ਵੱਢ ਦਿੱਤੇ ਗਏ, ਕਿਸੇ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ, ਕਿਸੇ ਦੇ ਪੱਟ ਚੀਰ ਕੇ ਤੇ ਲੂਣ ਭਰ ਦਿੱਤਾ ਗਿਆ, ਕਿਸੇ ਦੇ ਨਹੁੰ ਖਿੱਚ ਦਿੱਤੇ ਗਏ, ਕਿਸੇ ਨੂੰ ਕਰੰਟ ਲਗਾਏ ਗਏ, ਕਿਸੇ ਦੇ ਜਿਹੜੇ ਚੱਡੇ ਆ ਉਹ ਪਾੜ ਦਿੱਤੇ ਗਏ, ਕਿਸੇ ਦੀ ਲੱਤ ਕੱਟ ਦਿੱਤੀ ਗਈ।
ਇਸੇ ਤਰ੍ਹਾਂ کسے نوں تاں اوہدا ਮਾਸ ਜਮੂਰਾਂ ਦੇ ਨਾਲ ਸਰਕਾਰ ਦੇ ਵੱਲੋਂ، ਪੁਲਿਸ ਦੇ ਵੱਲੋਂ ਖਿੱਚ ਦਿੱਤਾ ਗਿਆ। ਸ਼ਹੀਦ ਭਾਈ ਗੁਰਦੇਵ ਸਿੰਘ ਦੇਬੂ ਨੂੰ ਗਰਮ ਕੜਾਹੇ ਦੇ ਵਿੱਚ ਸ਼ਹੀਦ ਭਾਈ ਦਿਆਲਾ ਜੀ ਦੇ ਵਾਂਗ ਉਬਾਲ ਦਿੱਤਾ ਗਿਆ। ਉਹੀ ਕਹਿਰ, ਉਹੀ ਜ਼ੁਲਮ ਜਿਹੜੇ ਮੁਗਲ ਹਕੂਮਤ ਨੇ ਸਾਡੇ ਉੱਤੇ ਕੀਤੇ ਸੀ, ਉਹੀ ਭਾਰਤੀ ਹਕੂਮਤ ਨੇ, ਹਿੰਦੂ ਸ਼ਾਹੀ ਹਕੂਮਤ ਨੇ ਸਾਡੇ ਉੱਤੇ ਕੀਤੇ। ਤੇ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਜੋ ਇਹਨਾਂ ਲਵਾਰਿਸ ਨੌਜਵਾਨਾਂ ਦੇ ਵਾਰਸ ਬਣ ਕੇ ਆਏ ਤੇ ਉਹਨਾਂ ਨੇ ਦੁਨੀਆ ਨੂੰ ਦੱਸਿਆ ਕਿ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਮਾਝੇ ਦੇ ਵਿੱਚ ਕਿਵੇਂ ਨੌਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਆ, اوہ ਲਵਾਰਿਸ ਕਹਿ ਕੇ ਫੂਕ ਦਿੱਤੀਆਂ ਗਈਆਂ। ਭਾਈ ਜਸਵੰਤ ਸਿੰਘ ਜੀ ਖਾਲੜਾ, ਉਹ ਸ਼ਮਸ਼ਾਨ ਘਾਟਾਂ ਦੇ ਵਿੱਚ ਗਏ, ਉਹਨਾਂ ਨੇ ਉਹਨਾਂ ਨੌਜਵਾਨਾਂ ਦੀ ਜਿਹੜੀ ਨਿਸ਼ਾਨਦੇਹੀ ਆ, ਉਹ ਕੀਤੀ, ਸਾਰਾ ਜਿਹੜਾ ਰਿਕਾਰਡ ਆ, ਉਹ ਕਢਵਾਇਆ ਤੇ ਜਦੋਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਆਵਾਜ਼ ਬੁਲੰਦ ਕੀਤੀ ਤੇ ਸਰਕਾਰ ਨੂੰ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹ ਸਰਕਾਰ ਨੂੰ ਆਪਣੇ ਦੁਸ਼ਮਣ ਜਾਪਣ ਲੱਗ ਪਏ ਤੇ ਸਰਕਾਰ ਨੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਵੀ ਉਹਨਾਂ 25,000 ਨੌਜਵਾਨਾਂ ਦੀਆਂ ਲਾਸ਼ਾਂ ਦੇ ਨਾਲ ਹੀ, ਲਵਾਰਿਸ ਲਾਸ਼ਾਂ ਦੇ ਨਾਲ ਹੀ ਜਿਹੜਾ ਆ ਲਵਾਰਿਸ ਬਣਾ ਦਿੱਤਾ। ਲਵਾਰਿਸ ਲਾਸ਼ਾਂ ਦੇ ਵਾਰਸ ਨੂੰ ਵੀ ਜਿਹੜਾ ਆ, ਭਾਈ ਜਸਵੰਤ ਸਿੰਘ ਖਾਲੜਾ ਨੂੰ ਵੀ ਜਿਹੜਾ ਲਵਾਰਿਸ ਆ, ਉਹ ਬਣਾ ਦਿੱਤਾ। ਤੇ ਸਰਕਾਰ ਅੱਜ ਨਹੀਂ ਚਾਹੁੰਦੀ ਕਿ ਉਹ ਸੱਚ ਜਿਹੜਾ ਆ, ਉਹ ਸਾਹਮਣੇ ਆਵੇ। ਸਰਕਾਰ ਇਸ ਫਿਲਮ ਦੇ ਉੱਤੇ ਪਾਬੰਦੀ ਲਗਾ ਕੇ ਸਾਨੂੰ ਇਹ ਸੁਨੇਹਾ ਦੇ ਰਹੀ ਹੈ ਕਿ ਰਾਜਾ ਕੌਣ ਆ ਤੇ ਪਰਜਾ ਕੌਣ ਆ, ਹਾਕਮ ਕੌਣ ਆ ਤੇ ਗੁਲਾਮ ਕੌਣ ਆ। ਇਹ ਸਾਨੂੰ ਲਗਾਤਾਰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ। ਜਿਹੜੀਆਂ ਫਿਲਮਾਂ ਤਾਂ ਪੰਥ ਅਤੇ ਪੰਜਾਬ ਦਾ ਦਰਦ ਪੇਸ਼ ਕਰਦੀਆਂ, ਉਹਨਾਂ ਦੇ ਉੱਤੇ ਬੈਨ ਲਗਾ ਦਿੱਤਾ ਜਾਂਦਾ ਆ, ਪਾਬੰਦੀ ਲਗਾ ਦਿੱਤੀ ਜਾਂਦੀ ਆ, ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਆ। ਸਰਕਾਰ ਨੇ ਤਾਂ ਪੰਜਾਬ 95 ਫਿਲਮ ਦਾ ਜਿਹੜਾ ਟ੍ਰੇਲਰ ਆ, ਉਹ ਵੀ ਹਟਾ ਦਿੱਤਾ ਆ। ਸਰਕਾਰ ਨੂੰ ਇਹ ਵੀ ਜਿਹੜਾ ਬਰਦਾਸ਼ਤ ਨਹੀਂ ਆ, ਪਰ ਇਸ ਤਰ੍ਹਾਂ ਜਿਹੜਾ ਸੱਚ ਆ, ਉਹ ਛੁਪਣਾ ਨਹੀਂ ਆ। ਸਾਡੇ ਸ਼ਹੀਦਾਂ ਦਾ ਡੁੱਲ੍ਹਿਆ ਹੋਇਆ ਖੂਨ ਅਜਾਈਂ ਨਹੀਂ ਜਾਏਗਾ। ਸਾਡੇ ਸ਼ਹੀਦਾਂ ਦੀ ਜਿਹੜੀ ਕਮਾਈ ਆ, ਉਹ ਜ਼ਰੂਰ ਬੋਲਦੀ ਪਈ ਆ ਤੇ ਹਮੇਸ਼ਾ ਬੋਲਦੀ ਰਹੇਗੀ। सुलग उठेगा ये मक़तल, पिघल जाएंगी ये ज़ंजीरें, अभी वाकिफ नहीं हो तुम गर्मियों खून शहीदों से। ਸ਼ਹੀਦ ਭਾਈ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਨੂੰ ਕਿਵੇਂ ਕੋਹ ਕੋਹ ਕੇ ਭਾਈ ਮਨੀ ਸਿੰਘ ਜੀ ਦੇ ਵਾਂਗ ਸਰਕਾਰ ਨੇ ਸ਼ਹੀਦ ਕੀਤਾ। ਪਰ ਅੱਜ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਜਿਹੜੀ ਸ਼ਹਾਦਤ ਆ, ਉਹਨੂੰ ਬੱਚੇ ਬੱਚੇ ਨੂੰ ਉਸ ਬਾਰੇ ਪਤਾ ਲੱਗ ਚੁੱਕਾ ਹੋਇਆ ਆ ਕਿ ਭਾਰਤੀ ਹਕੂਮਤ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਕੀ ਕੀਤਾ, ਕਾਂਗਰਸੀਆਂ ਨੇ ਕੀ ਕੀਤਾ, ਇਹਨਾਂ ਪੁਲਸੀਆਂ ਨੇ ਕੀ ਕੀਤਾ ਤੇ ਬਾਦਲ ਸਰਕਾਰ ਨੇ ਵੀ ਇਨਸਾਫ ਨਹੀਂ ਹੋਣ ਦਿੱਤਾ। ਸ਼ਹੀਦ ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼, ਉਹਨਾਂ ਨੂੰ ਦੋ ਜੀਭਾਂ ਦੇ ਨਾਲ ਬੰਨ੍ਹ ਕੇ ਤੇ ਵਿਚਾਲਿਓਂ ਪਾੜ ਦਿੱਤਾ ਗਿਆ। ਭਾਈ ਮਤੀ ਦਾਸ ਜੀ ਦੇ ਵਾਂਗ ਬਾਬਾ ਜੀ ਦੇ ਦੋ ਟੁਕੜੇ ਕਰ ਦਿੱਤੇ ਗਏ। ਇਸੇ ਤਰ੍ਹਾਂ ਅਨੇਕਾਂ ਨੌਜਵਾਨਾਂ ਦੇ ਨਾਲ ਕਿਸੇ ਨੂੰ ਖੇਤਾਂ ਦੇ ਵਿੱਚੋਂ ਚੁੱਕ ਲਿਆ, ਕਿਸੇ ਨੂੰ ਘਰ ਦੇ ਵਿੱਚੋਂ ਚੁੱਕ ਲਿਆ, ਕਿਸੇ ਨੂੰ ਦੁਕਾਨ ਦੇ ਉੱਤੋਂ ਚੁੱਕ ਲਿਆ ਤੇ ਬੁੱਚੜਖਾਨਿਆਂ ਦੇ ਵਿੱਚ ਉਹਨਾਂ ਨੌਜਵਾਨਾਂ ਨੂੰ ਘੋਰ ਤਸੀਹੇ ਦੇ ਦੇ ਕੇ, ਉਹਨਾਂ ਨੂੰ ਖਾੜਕੂ ਕਹਿ ਕੇ ਸਰਕਾਰ ਨੇ ਜਿਹੜਾ ਸ਼ਹੀਦ ਆ ਉਹ ਕਰ ਦਿੱਤਾ। ਉਸ ਸਮੇਂ ਜਿਹੜੀ ਪੰਜਾਬ ਦੀ ਪੁਲਿਸ ਆ ਨਾ, ਜਿਹੜੀ ਹਿੰਦੁਸਤਾਨੀ ਪੁਲਿਸ ਆ, ਇਹ ਇੱਕ ਕਾਤਲ ਮਸ਼ੀਨ ਬਣ ਚੁੱਕੀ ਸੀ ਤੇ ਉਸ ਮਸ਼ੀਨ ਦੇ ਵਿੱਚ ਸਿੱਖਾਂ ਨੂੰ ਕੋਹਿਆ ਜਾ ਰਿਹਾ ਸੀ। ਜੋ ਕੁਝ ਮੁਗਲਾਂ ਨੇ ਸਾਡੇ ਨਾਲ ਕੀਤਾ, ਅੰਗਰੇਜ਼ਾਂ ਨੇ ਕੀਤਾ, ਹਿੰਦੂ ਸ਼ਾਹੀ ਨੇ, ਇੱਥੋਂ ਦੇ ਪੁਲਿਸ ਅਫਸਰਾਂ ਨੇ ਉਸ ਜ਼ੁਲਮ ਨੂੰ ਵੀ ਜਿਹੜੀ ਮਾਤ ਆ ਉਹ ਪਾ ਦਿੱਤੀ। ਸਰਕਾਰ ਨਹੀਂ ਚਾਹੁੰਦੀ ਕਿ ਜੋ ਅਜੀਤ ਸੰਧੂ ਵਰਗੇ ਬੁੱਚੜ ਪੁਲਿਸ ਅਫਸਰਾਂ ਨੇ ਪੰਜਾਬ ਦੇ ਸਿੱਖ ਨੌਜਵਾਨਾਂ ਦੇ ਨਾਲ ਕੀਤਾ, ਕਿ ਉਹ ਗੱਲ ਜਿਹੜੀ ਦੁਨੀਆ ਦੇ ਵਿੱਚ ਪਤਾ ਲੱਗੇ। ਜੋ ਕੁਝ ਬੁੱਚੜ ਸੁਮੇਧ ਸੈਣੀ ਵਰਗਿਆਂ ਨੇ, ਕਿਵੇਂ ਉਹ ਸਾਡੇ ਨੌਜਵਾਨਾਂ ਨੂੰ ਜਿਹੜਾ ਆ ਉਹ ਪਾੜ ਦਿੰਦੇ ਰਹੇ, ਕਿ ਉਹ ਸੱਚ ਸਾਹਮਣੇ ਆਵੇ। ਇਜ਼ਹਾਰ ਆਲਮ ਨੇ ਜੋ ਕੁਝ ਕੀਤਾ, ਇੱਥੇ ਰੋਬੈਰੋ ਵਰਗੇ ਪੁਲਿਸ ਅਫਸਰਾਂ ਨੇ ਜੋ ਕੁਝ ਕੀਤਾ, ਆਹ ਗੋਬਿੰਦ ਰਾਮ ਨੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜੋ ਸਾਡੀਆਂ ਧੀਆਂ ਭੈਣਾਂ ਦੇ ਉੱਤੇ ਅਤਿਆਚਾਰ ਕੀਤੇ, ਸਾਡੇ ਨੌਜਵਾਨਾਂ ਦੇ ਉੱਤੇ ਅਤਿਆਚਾਰ ਕੀਤੇ, ਸਰਕਾਰ ਨਹੀਂ ਚਾਹੁੰਦੀ ਕਿ ਉਹ ਸੱਚ ਜਿਹੜਾ ਦੁਨੀਆ ਦੇ ਸਾਹਮਣੇ ਆਵੇ। ਪਰ ਕੋਈ ਨਹੀਂ, ਇਹ ਖਾਲਸਾ ਪੰਥ ਬਹੁਤ ਡਾਢਾ ਆ, ਸਾਡੇ ਸ਼ਹੀਦ ਸਿੰਘ ਬਹੁਤ ਡਾਢੇ ਆ। ਜੋ ਕੁਝ ਸਾਡੇ ਉੱਤੇ ਜ਼ੁਲਮ ਹੋਇਆ ਆ, ਉਹ ਦੁਨੀਆ ਦੇ ਸਾਹਮਣੇ ਆ ਰਿਹਾ ਆ। ਜੇਕਰ ਸਰਕਾਰ ਇਸ ਫਿਲਮ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੋਈ ਆ, ਜੇਕਰ ਅਗਾਂਹ ਵੀ ਨਹੀਂ ਰਿਲੀਜ਼ ਹੋਣ ਦਿੱਤੀ ਜਾਂਦੀ, ਤਾਂ ਤੁਸੀਂ ਕੀ ਸਮਝਦੇ ਹੋ ਕਿ ਦੁਨੀਆ ਨੂੰ ਪਤਾ ਨਹੀਂ ਲੱਗੇਗਾ? ਤੁਸੀਂ ਦੇਖੋ, ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਸਿੱਖਾਂ ਦੇ ਚਰਚੇ ਹੋ ਰਹੇ ਆ, ਦੁਨੀਆ ਭਰ ਦੇ ਵਿੱਚ ਸਿੱਖ ਕੌਮ ਦੇ ਨਿਸ਼ਾਨੇ ਖਾਲਿਸਤਾਨ ਦੇ ਚਰਚੇ ਹੋ ਰਹੇ ਆ, ਸਾਡੇ ਸ਼ਹੀਦਾਂ ਦੀ ਕਮਾਈ ਬੋਲ ਰਹੀ ਆ। ਸਰਕਾਰ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ, ਸਾਡੇ ਝੂਠੇ ਪੁਲਿਸ ਮੁਕਾਬਲੇ ਬਣਾਏ, ਸਾਡੀ ਨਸਲਕੁਸ਼ੀ ਕੀਤੀ। ਨਵੰਬਰ 1984 ਦੇ ਵਿੱਚ ਸਾਡੇ ਨਾਲ ਕੀ ਕੁਝ ਹੋਇਆ, ਧੀਆਂ ਭੈਣਾਂ ਦੇ ਕਿਵੇਂ ਸਾਡੀ ਪੱਤ ਲੁੱਟੀ ਗਈ ਆ, ਜਾਇਦਾਦਾਂ ਜਿਹੜੀਆਂ ਫੂਕ ਦਿੱਤੀਆਂ ਗਈਆਂ, ਸਿੱਖਾਂ ਦੇ ਗਲਾਂ ਦੇ ਵਿੱਚ ਜਿਹੜੇ ਟਾਇਰ ਆ ਉਹ ਪਾਏ ਗਏ ਆ। ਸਰਕਾਰ ਅੱਜ ਉਹ ਸਾਰੀ ਗੱਲ ਨੂੰ ਜਿਹੜਾ ਆ ਉਹ ਦਬਾ ਕੇ ਰੱਖਣਾ ਚਾਹੁੰਦੀ ਹੈ, ਤਾਂ ਹੀ ਇਹਨਾਂ ਫਿਲਮਾਂ ਦੇ ਉੱਤੇ ਜਿਹੜੀ ਪਾਬੰਦੀ ਲਗਾਈ ਜਾਂਦੀ ਆ। ਇਹ ਦਿਲਜੀਤ ਦੀ ਫਿਲਮ ਤੇ ਨਹੀਂ ਪਾਬੰਦੀ ਲੱਗੀ, ਦਿਲਜੀਤ ਦੀਆਂ ਤੇ ਬਾਕੀ ਫਿਲਮਾਂ ਵੀ ਚੱਲਦੀਆਂ। ਇਹ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਫਿਲਮ ਦੇ ਉੱਤੇ ਪਾਬੰਦੀ ਲੱਗੀ ਆ। ਇਹ ਪੰਥ ਅਤੇ ਪੰਜਾਬ ਦੇ ਉੱਤੇ ਜਿਹੜੀ ਪਾਬੰਦੀ ਆ ਸਰਕਾਰ ਨੇ ਲਗਾਈ ਆ, ਤੇ ਇੱਕ ਵਾਰ ਫੇਰ ਸਿੱਖਾਂ ਨੂੰ ਉਹਨਾਂ ਨੇ ਦੱਸਣਾ ਚਾਹਿਆ ਆ ਕਿ ਅਸੀਂ ਜੋ ਮਰਜ਼ੀ ਕਰ ਸਕਦੇ ਆ। ਪਰ ਕੋਈ ਨਹੀਂ, ਗੁਰੂ ਦਾ ਪੰਥ ਵੀ ਬਹੁਤ ਡਾਢਾ ਆ। ਇਹਨਾਂ ਸ਼ਹੀਦਾਂ ਦਾ ਜਿਹੜਾ ਸੁਪਨਾ ਆ ਉਹ ਜ਼ਰੂਰ ਸਾਕਾਰ ਹੋਵੇਗਾ। ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਨੇ ਜੋ ਪੰਥ ਦੇ ਲਈ ਕੀਤਾ, ਪੰਜਾਬ ਦੇ ਲਈ ਕੀਤਾ, ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਆ ਉਹ ਸਾਨੂੰ ਹਮੇਸ਼ਾ ਯਾਦ ਰਹਿਣਗੀਆਂ। ਇਹ ਫਿਲਮ ਵਿਦੇਸ਼ਾਂ ਦੇ ਵਿੱਚ ਲੱਗ ਰਹੀ ਏ। ਮੈਂ ਹਰੇਕ ਨੌਜਵਾਨ ਨੂੰ, ਵੀਰ ਭੈਣ ਭਰਾ ਨੂੰ ਬੇਨਤੀ ਕਰਦਾ ਹਾਂ ਕਿ ਇਸ ਫਿਲਮ ਨੂੰ ਜਿਹੜਾ ਵਿਦੇਸ਼ਾਂ ਦੇ ਵਿੱਚ ਜਿਹੜਾ ਜ਼ਰੂਰ ਹੈ ਉਹ ਦੇਖਿਆ ਜਾਵੇ, ਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਭਵਿੱਖ ਵਿੱਚ ਇਹ ਜਿਹੜੀ ਫਿਲਮ ਆ ਪੰਜਾਬ ਦੇ ਵਿੱਚ ਵੀ ਜਿਹੜੀ ਸਾਹਮਣੇ ਆ ਉਹ ਆ ਜਾਣੀ ਆ। ਹੋਰ ਸਾਈਟਾਂ ਰਾਹੀਂ ਅਸੀਂ ਜਿਹੜਾ ਆ ਉਹ ਦੇਖ ਸਕਦੇ ਹਾਂ। ਜਿਹੜੇ ਨੌਜਵਾਨ ਕਿਤਾਬਾਂ ਨਹੀਂ ਪੜ੍ਹਦੇ ਜਾਂ ਹੋਰ ਤਰੀਕੇ ਦੇ ਨਾਲ ਉਹਨਾਂ ਨੂੰ ਨਹੀਂ ਪਤਾ ਕਿ ਪੰਜਾਬ ਦੀ ਧਰਤੀ ਦੇ ਉੱਤੇ ਕੀ ਕਹਿਰ ਹੋਇਆ, ਉਹ ਇਸ ਫਿਲਮ ਦੇ ਰਾਹੀਂ ਜਿਹੜਾ ਦੇਖ ਸਕਦੇ ਆ। ਸਰਕਾਰ ਦੇ ਵੱਲੋਂ ਇਸ ਤੋਂ ਪਹਿਲਾਂ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਦੇ ਉੱਤੇ ਬਣੀ ਫਿਲਮ ਸਾਡਾ ਹੱਕ ਦੇ ਉੱਤੇ ਵੀ ਜਿਹੜੀ ਪਾਬੰਦੀ ਆ ਉਹ ਲਗਾਈ ਗਈ ਸੀ। ਜਿਹੜੀਆਂ ਫਿਲਮਾਂ ਤੇ ਅਸੀਂ ਕਹਿੰਦੇ ਆ ਕਿ ਚਲਾਓ, ਜਿਵੇਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਉੱਤੇ ਫਿਲਮ ਬਣੀ ਸੀ ਧਰਮ ਯੁੱਧ ਮੋਰਚਾ, ਉਹਦੇ ਉੱਤੇ ਵੀ ਸਰਕਾਰ ਨੇ ਪਾਬੰਦੀ ਲਗਾ ਦਿੱਤੀ। ਇੰਦਰਾ ਗਾਂਧੀ ਨੂੰ ਸੋਧਣ ਵਾਲੇ ਸ਼ਹੀਦ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਦੇ ਜੀਵਨ ਉੱਤੇ ਫਿਲਮ ਬਣੀ ਸੀ ਕੌਮੀ ਹੀਰੇ, ਸਰਕਾਰ ਨੇ ਉਹਦੇ ਉੱਤੇ ਵੀ ਪਾਬੰਦੀ ਲਗਾ ਦਿੱਤੀ। ਸ਼ਹੀਦ ਭਾਈ ਜੁਗਰਾਜ ਸਿੰਘ ਤੂਫਾਨ ਦੇ ਉੱਤੇ ਫਿਲਮ ਬਣੀ, ਸਰਕਾਰ ਨੇ ਉਹਦੇ ਉੱਤੇ ਵੀ ਪਾਬੰਦੀ ਲਗਾ ਦਿੱਤੀ। ਪਰ ਜਿਹੜੀਆਂ ਫਿਲਮਾਂ ਸਿੱਖ ਕਹਿੰਦੇ ਆ ਕਿ ਪਾਬੰਦੀ ਲਗਾਓ, ਸਰਕਾਰ ਉਹ ਜਾਣਬੁੱਝ ਕੇ ਚਲਾਉਂਦੀ ਆ, ਸਿੱਖਾਂ ਨੂੰ ਸੰਤਾਪ ਦਿੰਦੀ ਆ, ਸਿੱਖਾਂ ਨੂੰ ਪੀੜ ਦਿੰਦੀ ਆ, ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਆ। ਸਨੀ ਦਿਓਲ ਦੀ ਫਿਲਮ ਜੋ ਬੋਲੇ ਸੋ ਨਿਹਾਲ, ਸਿੱਖ ਕਹਿੰਦੇ ਰਹੇ ਕਿ ਇਹ ਇੱਕ ਲੱਚਰ ਫਿਲਮ ਆ ਤੇ ਇਹਨੂੰ ਬੰਦ ਕਰੋ, ਪਰ ਨਹੀਂ ਸਰਕਾਰ ਨੇ ਕੀਤੀ ਬੰਦ ਉਹ ਫਿਲਮ। ਫਿਰ ਸਿੱਖਾਂ ਨੂੰ ਬੰਬ ਧਮਾਕੇ ਤੱਕ ਕਰਨੇ ਪਏ। ਸਿੰਘ is king film ਆਈ ਅਕਸ਼ੇ ਕੁਮਾਰ ਦੀ, ਸਿੱਖਾਂ ਨੇ ਕਿਹਾ ਕਿ ਬੰਦ ਕਰੋ, ਇਹ ਸਿੱਖੀ ਸਿਧਾਂਤਾਂ ਦੇ ਵਿਰੋਧ ਵਿੱਚ ਹੈ ਫਿਲਮ, ਪਰ ਉਦੋਂ ਵੀ ਇਹ ਜਿਹੜੀ ਫਿਲਮ ਹੈ ਉਹ ਨਹੀਂ, ਫਿਰ ਹਾਰ ਕੇ ਆ ਅੰਮ੍ਰਿਤਸਰ ਦਾ ਐਨਮ ਸਿਨੇਮਾ ਸਿੱਖਾਂ ਨੂੰ ਜਿਹੜਾ ਆ ਉਹ ਭੰਨਣਾ ਪਿਆ ਸੀ। ਇਸੇ ਤਰ੍ਹਾਂ ਨਾਨਕ ਸ਼ਾਹ ਫਕੀਰ ਫਿਲਮ, ਮਦਰਹੁੱਡ ਫਿਲਮ, ਕਈ ਸਿੱਖ ਸਿਧਾਂਤ ਵਿਰੋਧੀ ਫਿਲਮਾਂ ਆਈਆਂ, ਸਿੱਖ ਕਹਿੰਦੇ ਰਹੇ ਕਿ ਇਹਨਾਂ ਨੂੰ ਬੰਦ ਕਰੋ, ਪਰ ਸੈਂਸਰ ਬੋਰਡ ਨੇ ਜਿਹੜੀ ਮਨਜ਼ੂਰੀ ਦੇ ਕੇ ਤੇ ਸਿੱਖ ਕੌਮ ਨੂੰ ਜਿਹੜਾ ਵੰਗਾਰਿਆ, ਸਿੱਖ ਕੌਮ ਨੂੰ ਜਿਹੜੀ ਚੁਣੌਤੀ ਆ ਉਹ ਦਿੱਤੀ। ਸੋ ਇਹ ਲਗਾਤਾਰ ਸਿੱਖਾਂ ਦੇ ਨਾਲ ਬੇਇਨਸਾਫੀਆਂ ਹੋ ਰਹੀਆਂ। ਤੁਸੀਂ ਦੇਖੋ ਕਿ ਆ ਬਾਲੀਵੁੱਡ ਵਾਲੇ ਹਿੰਦੀ ਫਿਲਮਾਂ ਦੇ ਵਿੱਚ ਸਿੱਖਾਂ ਦਾ ਕਿਵੇਂ ਜਿਹੜਾ ਮਜ਼ਾਕ ਆ ਉਹ ਬਣਾਉਂਦੇ ਆ, ਸਿੱਖਾਂ ਨੂੰ ਕਾਰਟੂਨ ਦੇ ਤੌਰ ਦੇ ਉੱਤੇ ਜਾਂ ਹੋਰ ਭੱਦੇ ਤਰੀਕਿਆਂ ਦੇ ਨਾਲ ਦਿਖਾਇਆ ਜਾਂਦਾ ਆ, ਪਰ ਉਹਨਾਂ ਫਿਲਮਾਂ ਦੇ ਉੱਤੇ ਕੋਈ ਵੀ ਜਿਹੜੀ ਪਾਬੰਦੀ ਨਹੀਂ ਆ। ਪਰ ਜਿਹੜੀਆਂ ਫਿਲਮਾਂ ਸੱਚ ਬਿਆਨ ਕਰਦੀਆਂ ਹੋਣ, ਉਹਨਾਂ ਫਿਲਮਾਂ ਦੇ ਉੱਤੇ ਭਾਵੇਂ 120 ਸੀਨ ਕੱਟ ਦਿੱਤੇ ਜਾਣ, ਫਿਰ ਵੀ ਸਰਕਾਰ ਜਿਹੜੀ ਆ ਉਹ ਨਹੀਂ ਚੱਲਣ ਦਿੰਦੀ। ਸਰਕਾਰ ਸਿੱਖਾਂ ਨੂੰ ਦਬਾ ਕੇ ਰੱਖਣਾ ਚਾਹੁੰਦੀ ਏ, ਸਿੱਖਾਂ ਦੀ ਜਿਹੜੀ ਧੌਣ ਆ ਉਹ ਮਰੋੜ ਕੇ ਰੱਖਣਾ ਚਾਹੁੰਦੀ ਏ। ਮੇਰੇ ਸਕੇ ਚਾਚਾ ਜੀ ਸ਼ਹੀਦ ਭਾਈ ਕਸ਼ਮੀਰ ਸਿੰਘ ਜੀ ਸ਼ੀਰਾ, ਉਹਨਾਂ ਨੂੰ ਸਰਕਾਰ